ਕੋਈ ਸੁੱਟੇ ਪਰਾਂ ਕੁਰਾਨਾਂ ਨੂੰ, ਕੋਈ ਸਾਂਭ ਰਿਹਾ ਕਿਰਪਾਨਾਂ ਨੂੰ। ਕੀ ਛਲ ਮੂਰਖ ਇਨਸਾਨਾਂ ਨੂੰ, ਇੱਥੇ ਕਮਲ ਪਿਆ ਵਿਦਵਾਨਾਂ ਨੂੰ। ਕੋਈ ਝੂਰੇ ਸਾਹਿਬ ਸਲਾਮਾਂ ਨੂੰ, ਕਿਤੇ ਪੈ ਗਏ ਕੁੱਬ ਗੁਲਾਮਾਂ ਨੂੰ। ਕਿਤੇ ਵਾਲ ਖਿਲਾਰੇ ਸ਼ਾਮਾਂ ਨੂੰ, ਕੋਈ ਕਿਸਮਤ ਸਮਝੇ ਲਾਮਾਂ ਨੂੰ। ਕੋਈ ਲਹੂ ਵਗਾਵੇ ਜਾਨਾਂ ਨੂੰ, ਕੋਈ ਥੁੱਕ ਥੁੱਕ ਸੁੱਟੇ ਪਾਨਾਂ ਨੂੰ। ਕੀ ਕਰੀਏ ਦਰਜ ਬਿਆਨਾਂ ਨੂੰ, ਨਾ ਹੁੰਦਾ ਹੀ ਪਰਹੇਜ਼ ਹੈ। ਬਾਬਾ ਆਖੇ ਹਾਜੀਆ ਓਏ ਰੱਬ ਸੋਹਣੇ ਦੀ ਖੇਡ ਹੈ। ਕੋਈ ਆਖ ਰਿਹਾ ਅਨਪੜ੍ਹਿਆ ਏ, ਅੱਜ ਦਾਤਾ ਮੰਗਣ ਚੜ੍ਹਿਆ ਏ। ਕੋਈ ਚੋਰ ਮਸੀਤੇ ਵੜਿਆ ਏ, ਕੋਈ ਸਾਧ ਪੰਗਤ ਚੋਂ ਫੜਿਆ ਏ। ਉਹ ਮੰਨ ਗਿਆ ਏ, ਲੜਿਆ ਏ, ਕਿਤੇ ਰੱਬ ਵੀ ਰੱਬ ਤੋਂ ਸੜਿਆ ਏ। ਕਿਤੇ ਮੱਥਿਓਂ ਟਿੱਕਾ ਝੜਿਆ ਏ, ਕਿਤੇ ਜੁੱਤੀ ਹੀਰਾ ਜੜਿਆ ਏ। ਉਹਨੇ ਬੁੱਤ ਨੂੰ ਹੱਥੀਂ ਘੜਿਆ ਏ, ਫਿਰ ਰੂਹ ਨੂੰ ਅੰਦਰ ਖੜਿਆ ਏ। ਉਹਨੇ ਅੱਖਾਂ ਵਿੱਚ ਕੀ ਮੜ੍ਹਿਆ ਏ, ਜਿਹੜਾ ਸਭ ਨੂੰ ਦੇਂਦਾ ਸੇਧ ਹੈ। ਬਾਬਾ ਆਖੇ ਹਾਜੀਆ ਓਏ ਰੱਬ ਸੋਹਣੇ ਦੀ ਖੇਡ ਹੈ। ਉਹਦੇ ਕੈਸੀ ਖੇਤ ਪਨੀਰੀ ਐ, ਕੋਈ ਸੱਸੀ ਤੇ ਕੋਈ ਸੀਰੀ ਐ। ਕਿਤੇ ਸੱਪ ਦੀ ਖੁੱਡ 'ਚ ਕੀੜੀ ਐ, ਦਰ ਵੱਡਾ ਤੇ ਗਲੀ ਭੀੜੀ ਐ। ਕਿਤੇ ਨੰਗਾ ਘਰੇ ਅਮੀਰੀ ਐ, ਕਿਤੇ ਸ਼ਾਹਾਂ ਕੋਲ ਫਕੀਰੀ ਐ। ਕੋਈ ਸੱਚੀ ਕਰਦਾ ਪੀਰੀ ਐ, ਕਿਤੇ ਉਜੜੀ ਪਈ ਵਜ਼ੀਰੀ ਐ। ਕਿਸੇ ਤੋਪ ਲਗਾ ਕੇ ਬੀੜੀ ਐ, ਕਿਤੇ ਹਿੱਕ ਸਾਹਮਣੇ ਚੀਰੀ ਐ। ਕਿਤੇ ਸੁਰਗ ਨੂੰ ਲਾਈ ਸੀੜ੍ਹੀ ਐ, ਕੀ Charan Likhari ਝੇੜ ਹੈ। ਬਾਬਾ ਆਖੇ ਹਾਜੀਆ ਓਏ ਰੱਬ ਸੋਹਣੇ ਦੀ ਖੇਡ ਹੈ।